ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਵਿੱਚ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਵੀ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਵੀਰ ਜੀ, ਨਾਮ ਆਪਣਾ ਹੈਗਾ ਜਸਕਰਨ ਸਿੰਘ, ਪਿੰਡ -ਮਹਿਮਦਪੁਰਾ, ਤਹਿਸੀਲ -ਅਜਨਾਲਾ ਤੇ ਜ਼ਿਲ੍ਹਾ -ਅੰਮ੍ਰਿਤਸਰ। ਵੀਰ ਜੀ, ਲਾਗੇ ਲੋਪੋਕੇ ਚੋਗਾਵਾਂ। ਤੇ ਵੀਰ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਚਾਰ ਝੋਟੀਆਂ ਤੇ ਇੱਕ ਵੈੜ, ਜਿਨ੍ਹਾਂ ਵਿੱਚ ਵੀਰ ਜੀ ਤਿੰਨ ਸੂਈਆਂ ਵਾ ਤੇ ਇੱਕ ਝੋਟੀ ਗੱਭਣ ਤੇ ਇੱਕ ਵੈੜ ਗੱਭਣ ਵਾ। ਹਾਂਜੀ, ਆਪਾਂ ਤੁਹਾਨੂੰ ਵਿਖਾਉਣੇ ਆ ਪਹਿਲੇ ਨੰਬਰ ਤੇ ਬਹੁਤ ਹੀ ਵੀਰਾਂ ਦੀ, ਭੈਣ ਭਰਾਵਾਂ ਦੀ ਡਿਮਾਂਡ ਤੇ ਨੀਲੀ ਰਾਵੀ ਦੀ ਝੋਟੀ। ਤੇ ਇਹ ਵੀਰ ਜੀ ਦੂਜਾ ਸੂਆ ਸੂਈ ਆ ਤੇ ਬਿਲਕੁਲ ਤਾਜ਼ੀ ਸੂਈ ਆ। ਆਹ ਵੇਖੋ, ਮਗਰ ਨੀਲੀ ਰਾਵੀ ਦਾ ਪਿਓਰ ਬੱਚਾ ਆ। ਇਹ ਤਿੰਨਾਂ ਕੁ ਦਿਨਾਂ ਦੀ ਸੂਈ ਜੇ, ਇਹ ਕੱਟਾ ਜੇ ਪਿੱਛੇ। ਤੇ ਬਾਕੀ ਵੀਰ ਜੀ, ਆਪਾਂ ਵਿਖਾਇਓ ਥੱਲਿਓਂ ਸਾਰਾ ਥਣ ਲੇਵਾ ਝੋਟੀ ਦਾ ਵਿਖਾਓ। ਚੱਲ ਪੁੱਤ, ਚਲੋ ਚਲਾ ਕੇ ਵਿਖਾਉਣੇ ਆਪਾਂ। ਇਹ ਥੱਲੇ ਵੀਰ ਜੀ ਇਹਦੇ ਹੋਊਗਾ 8 ਕਿਲੋ ਥੱਲੇ ਬੋਲਾ ਹੋਊਗਾ। ਇਹ ਤਿੰਨਾਂ ਦਿਨਾਂ ਦੀ ਸੂਈ ਆ। ਬਾਕੀ ਥਣ ਚਵਾਈ ਦੀ, ਚੋਣ ਚਵਾਈ ਦੀ ਬਹੁਤ ਸਾਫ਼ ਹੈ। ਫੇਸ ਜਰਾ ਚੈੱਕ ਕਰਾਓ ਤੇ ਥੱਲਿਓਂ ਥਣ ਲੇਵਾ ਚੈੱਕ ਕਰਾਓ। ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ। ਬਾਕੀ ਥਣ ਲੇਵੇ ਦੀ ਵੀਰ ਜੀ ਬਹੁਤ ਸਾਫ਼ ਆ, ਐ ਬਿਲਕੁਲ ਪਤਲੀ ਚਮੜੀ ਦੀ। ਉੱਤੇ ਦੋਵਾਂ ਸਾਈਡਾਂ ਤੇ ਲੇਵੇ ਤੇ ਵੀ ਟੱਬ ਪਿਓਰ ਵੀਰ ਜੀ ਨੀਲੀ ਰਾਵੀ ਜੇ, ਪਿਓਰ ਨੀਲੀ ਰਾਵੀ। ਦੇਖੋ ਵੀਰ ਜੀ, ਸਰੀਰ ਦੇ ਉੱਤੇ ਵੀ ਨਾੜਾਂ ਹੀ ਨਾੜਾਂ ਆ। ਅਜੇ ਤਾਜ਼ੀ ਸੂਈ ਆ ਝੋਟੀ ਬਿਲਕੁਲ। 8 ਕਿਲੋ ਝੋਟੀ ਥੱਲੇ ਬੋਲਾ ਤਿਆਰ ਜੇ। ਮੁੱਲ ਵੀਰ ਜੀ ਕਰਨ ਨੂੰ ਭਾਵੇਂ ਝੋਟੀ ਦਾ ਆਪਾਂ 85 ਕਰ ਲਈਏ, ਪਰ ਵੀਰ ਜੀ ਆਪਾਂ ਜਾਇਜ਼ ਹੀ ਕਰਨਾ ਤੇ ਜਾਇਜ਼ ਹੀ ਦੇ ਦੇਣੀ। 80,000 ਚੋਂ 2000 ਰੁਪਈਆ ਮਾਨ ਕਰ ਦਾਂਗੇ ਵੀਰ। ਹਾਂਜੀ, 2000 ਰੁਪਈਆ ਛੋਟ ਕਰ ਦਾਂਗੇ ਝੋਟੀ ਦਾ। ਬਾਕੀ ਵੀਰ ਜੀ ਕੋਈ ਸਾਂਭੂਗਾ ਝੋਟੀ ਤੇ ਦੁੱਧ ਕੋਈ 10 11 ਕਿਲੋ 12 ਕਿਲੋ ਤਿਆਰੀ ਕਰੀ ਜਾਊਗੀ। ਥਣ ਲੇਵੇ ਦੀ ਬਹੁਤ ਸਾਫ਼ ਹੈ, ਵੇਖੋ ਬਿਲਕੁਲ ਸਾਫ਼ ਆ, ਚੋਣ ਚਵਾਈ ਬਹੁਤ ਸਾਫ਼ ਆ। ਵੀਰ ਜੀ, ਦੂਜੇ ਨੰਬਰ ਤੇ ਵਿਖਾਉਂਦੇ ਆਪਾਂ ਝੋਟੀ। ਇਹ ਵੀ ਦੂਜਾ ਸੂਆ ਸੂਈ ਜੇ। ਇਹ ਥੱਲੇ ਵੀਰ ਜੀ 9 ਕਿਲੋ ਦੁੱਧ ਤਿਆਰ ਜੇ। ਚੱਲ ਜੀ, ਥਣ ਥੁਣ ਬਿਲਕੁਲ ਝੋਟੀ ਦੇ ਬਰਾਬਰ ਹੈ, ਚੋਣ ਚਾਣ ਵੀ ਵਧੀਆ, ਬਿਲਕੁਲ ਸਾਫ਼ ਆ। ਇਹਦੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ ਥੱਲਿਓਂ, ਫੇਸ ਕੁਆਲਿਟੀ ਚੈੱਕ ਕਰਾਓ ਜੀ। ਤੋੜ ਕੇ ਵਿਖਾਉਣੇ ਆਪਾਂ ਝੋਟੀ ਜੀ। ਆਹ ਕੱਟੀ ਜੇ ਮਗਰ ਇਹਦੇ। ਹਾਂਜੀ, ਆਹ ਝੋਟੀ ਦਾ ਮਗਰ ਕੱਟੀ ਜੇ, ਕੱਟੀ ਚੰਗੀ ਪਲੀ ਜੇ। ਬਾਕੀ ਉਹ ਵੀਰ ਕਹਿੰਦੇ 20 ਕੁ 25 ਦਿਨਾਂ ਦੀ ਸੂਈ ਹੈ। ਬਾਕੀ ਬੱਚੇ ਤੋਂ ਹਿਸਾਬ ਲਾ ਸਕਦੇ ਆਪਾਂ ਕਿੰਨੇ ਦਿਨਾਂ ਦੀ ਸੂਈ ਹੈ।
ਇਹ ਥੋੜੀ ਜਿਹੀ ਲੋਹੀ ਹੈ ਝੋਟੀ, ਲੋਹੀ ਲੋਹੀ ਪੱਕੇ, ਮਗਰ ਕੱਟੀ ਵੀ ਇਦਾਂ ਦੀ ਲੋਹੀ ਆ। ਕੱਟੀ ਨੂੰ ਦੁੱਧ ਦਾ ਚੰਗਾ ਛੱਡਿਆ, ਸਾਰੀ ਪੂਰੀ ਜੈਡ ਬਲੈਕ, ਸਾਰੀ ਪੂਛ ਤੱਕ ਕੱਟੀ ਕਾਲੀ ਜੀ ਸਾਰੀ। ਚੋਣ ਚਵਾ ਬਿਲਕੁਲ ਸਾਫ਼ ਜੀ। 9 ਕਿਲੋ ਝੋਟੀ ਦੇ ਦੁੱਧ ਤਿਆਰ ਜੀ। ਇਹਦਾ ਵੀ ਝੋਟੀ ਆ ਵੀਰ ਜੀ ਮੁੱਲ 75,000 ਰੁਪਈਆ, ਇਹ 72,000 ਦੀ ਹਾਂ ਤਾਂ ਦੇ ਦਾਂਗੇ ਆਪਾਂ ਝੋਟੀ। ਤੇ ਬਾਕੀ ਵੀਰ ਭਰਾ ਫੋਨ ਲਾਵੇ, ਮਾਣ ਤਾਨ ਕਰਾਂਗੇ ਉਹਦਾ। ਬਾਕੀ ਝੋਟੀ ਚੋਣ ਚਵਾਈ ਦੀ ਬਹੁਤ ਸਾਫ਼ ਹੈ, ਥਣ ਲੇਵੇ ਦੀ ਬਹੁਤ ਸਾਫ਼ ਜੀ। ਥਣਾਂ ਦਾ ਸਾਈਜ਼ ਤੇ ਗੈਪ ਫੇਰ ਇੱਕ ਵਾਰੀ ਚੈੱਕ ਕਰਾਂਗੇ। ਐ ਚੋਣ ਚਾਣ ਬਿਲਕੁਲ ਬਰਾਬਰ ਹੈ। ਤੇ ਬਾਕੀ ਵੀ ਜੀ ਤੀਜੇ ਨੰਬਰ ਤੇ ਝੋਟੀ ਆ ਗਈ ਆ। ਇਹ ਵੀ ਜੀ ਘਰ ਵਾਲੇ ਤੇ ਕਹਿੰਦੇ ਸੀ ਵੀ ਪਹਿਲੇ ਸੂਏ ਸੂਣਾ। ਬਾਕੀ ਵੇਖੋ, ਪਹਿਲਾ ਸੂਆ ਵੀ ਹੋ ਸਕਦਾ ਜੇ, ਦੂਜਾ ਸੂਆ ਵੀ ਹੋ ਸਕਦਾ ਆ। ਚੰਗੀ ਝੋਟੀ ਤਿਆਰ ਹੋਣ ਡਈ ਏ। ਵੇਖੋ ਚੰਗੀ ਝੋਟੀ, ਥਣਾਂ ਦੇ ਸਾਈਜ਼ ਤੇ ਗੈਪ ਤੋਂ ਵੇਖੋ, ਚੰਗੀ ਝੋਟੀ ਤਿਆਰ ਹੁੰਦੀ ਹੈ ਥਣ ਦੇ ਵਿੱਚ। ਤੇ ਬਾਕੀ ਸਾਂਭੀ ਚੰਗੀ ਆ, ਪਲੀ ਚੰਗੀ ਹੈ ਝੋਟੀ। ਲਾ ਕੇ ਵਿਖਾਉਂਦੇ ਆਪਾਂ ਝੋਟੀ। ਫੇਸ ਚਿਹਰਾ ਚੈੱਕ ਕਰੋ ਵੀਰ ਜੀ, ਪੂਰੀ ਪਿਓਰ ਮੋਹਰਾ ਜੇ ਝੋਟੀ ਹੈ। ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਦਿਓ। ਹਾਂਜੀ, ਲਾਗੇ ਕਰਕੇ ਕਰਾ ਦਿਓ। ਬਾਕੀ ਵੀਰ ਜੀ ਅਜੇ ਝੋਟੀ ਨੇ ਕੋਈ ਹਫਤਾ ਖੰਡ ਲੈ ਜਾਣਾ ਵਾ, ਬਣੂਗੀ ਚੰਗੀ ਝੋਟੀ। ਥਣ ਚੰਗਾ ਝੋਟੀ ਕੱਢਣ ਡਈ, ਨੋਕ ਵਾਲਾ ਥਣ ਆ। ਝੋਟੀ ਥੱਲੇ ਸੋ ਬਹੁਤ ਸਾਫ਼ ਹੈ ਵੀਰ ਜੀ, ਥਣਾਂ ਦੀ ਵਿਰਲ ਬਹੁਤ ਆ ਅੱਗੇ ਪਿੱਛੇ ਸਾਰੇ। ਤੇ ਇਹਦਾ ਮੁੱਲ ਵੀਰ ਜੀ ਭਾਵੇਂ ਕਰਨ ਨੂੰ 85,000 ਰੁਪਈਆ ਕਰ ਲਈਏ, 82 ਕਰ ਲਈਏ, ਇਹ 80,000 ਦੀ ਝੋਟੀ ਦੇ ਦਈਏ ਜੀ। 80,000 ਚੋਂ 1000 ਰੁਪਈਆ ਛੋਟ ਕਰ ਦਾਂਗੇ ਆਪਾਂ। ਬਾਕੀ ਵੀਰ ਭਰਾ ਫੋਨ ਲਾਵੇ, ਮਾਣ ਤਾਨ ਕਰਾਂਗੇ। ਝੋਟੀ ਚੰਗੀ ਪਲੀ, ਸਾਂਭੀ ਸੁੰਭੀ ਚੰਗੀ ਆ, ਚੰਗੀ ਝੋਟੀ ਨਿਕਲੂਗੀ ਦੁੱਧ ਵਾਲੀ। ਤੇ ਵੀਰ ਜੀ ਚੌਥੇ ਨੰਬਰ ਤੇ ਵਿਖਾਉਣੇ ਆ ਇੱਕ ਬਹੁਤ ਹੀ ਖੂਬਸੂਰਤ, ਬਹੁਤ ਵੱਡੀ ਮੱਝ। ਤੇ ਚੰਗੀ ਲੰਬਾਈ ਵੇਖੋ ਮੱਝ ਦੀ, ਚੌੜਾਈ ਤੇ ਰਾਜੀ ਸਿੰਗ ਸੋਹਣਾ ਬਹੁਤ ਲੱਗਾ। ਵੀਰ ਜੀ ਕੱਦ ਵਜਨ। ਆਹ ਕੱਟੀ ਜੇ ਵੀਰ ਜੀ ਇਹਦੀ, ਆਹ ਕੱਟੀ ਜੇ। ਕਰਾ ਦਿਓ ਮਗਰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਦਿਓ।
ਚੰਗੀ ਸਾਂਭੀ ਬੜੀ ਕਿਸੇ ਨੇ ਮੈਂਹ ਦੀ ਨਾ, ਹੈਗੀ ਜਾਤ ਨਸਲ ਜੀ। ਬਾਕੀ ਦੁੱਧ ਵੀਰ ਜੀ ਮੈਂਹ ਥੱਲੇ 11-12 ਕਿਲੋ ਵੀ ਹੋ ਸਕਦਾ, ਬਾਕੀ ਆਪਾਂ 10 ਕਿਲੋ ਦੱਸ ਕੇ ਮੈਂਹ ਦਾਂਗੇ। ਤੇ ਬਾਕੀ ਵੀਰ ਜੀ ਬਿਲਕੁਲ ਵੇਖੋ ਕਾਗਜ਼ ਹੀ ਆ, ਪਤਲੀ ਚਮੜੀ ਆ, ਚੰਗੀ ਮੈਂਹ। ਮੁੱਲ ਕਰਨ ਨੂੰ ਤਾਂ ਵੀਰ ਜੀ ਮੈਂਹ ਐਡੀ ਭਾਵੇਂ ਲੱਖੋਂ ਹੀ ਬਾਹਰ 1.25 ਲੱਖ ਦੀ ਵੇਚ ਦਈਏ। ਐਡੀਆਂ ਮਹੀਆਂ ਦਾ ਮੁੱਲ ਚੰਗਾ, ਚੰਗੀ ਮੈਂਹ ਚੰਗਾ ਮੁੱਲ ਹੈ, ਪਰ ਆਪਾਂ ਜਾਇਜ਼ ਮਿਲੀ ਹੈ, ਜਾਇਜ਼ ਹੀ ਕਰ ਦੇਣਾ। ਆਪਾਂ ਵੀਰ ਜੀ 95,000 ਰੁਪਈਆ ਮੁੱਲ ਕਰਨਾ ਮੈਂਹ ਦਾ, 90,000 ਦੀ ਮੈਂਹ ਦੇ ਦੇਣੀ ਹੈ। ਹਾਂਜੀ, ਹਾਂ ਨਾ। ਬਾਕੀ ਵੀਰ ਜੀ ਪੰਜਵੇਂ ਨੰਬਰ ਤੇ ਵਿਖਾਉਣੇ ਆ ਆਪਾਂ ਇੱਕ ਵੈੜ ਜਰਸੀ ਵੀਰ ਜੀ, ਆਪਣੇ ਪੰਜਾਬ ਵਾਲੀ ਜਰਸੀ। ਬਹੁਤ ਹੀ ਥਣਾਂ ਦਾ ਸਾਈਜ਼ ਤੇ ਚੰਗਾ ਵੱਛੀ ਤਿਆਰ ਹੋਣ ਡਈ ਆ। ਵੇਖੋ ਥਣ ਵੇਖੋ ਕਿੱਡੇ ਬਣਾਉਣ ਡਈ ਹੈ, ਚੰਗਾ ਥਣ ਵੱਛੀ ਬਣਾਉਣ ਡਈ ਆ। ਬਾਕੀ ਠੰਡੀ ਧੀਰੀ ਆ, ਵੇਖੋ ਮੁੜ ਕੇ ਵਿਖਾਉਣੇ ਆ। ਫੇਸ ਚਿਹਰਾ ਚੈੱਕ ਕਰੋ ਵੱਛੀ ਦਾ। ਇਹ ਥਣ ਚੰਗਾ, ਵੈੜ ਤਿਆਰ ਹੋਊਗੀ ਤੇ ਲੈ ਜਾਊਗੀ ਇਹ ਵੀ 8-10 ਦਿਨ, ਹਫ਼ਤਾ ਖੰਡ ਲੈ ਜਾਊਗੀ, ਤਿਆਰ ਚੰਗੀ ਹੋਊਗੀ ਵੱਛੀ। ਬਾਕੀ ਕੱਦ ਕਾਠ ਦੀ ਪੂਰੀ ਜੀ। ਦੁੱਧ ਵੀ ਪਹਿਲੇ ਸੂਏ ਕਿਤੇ 12-13 ਕਿਲੋ ਦਿੱਤਾ, ਇਹਦਾ ਦੂਜਾ ਸੂਆ ਸੂਣਾ ਵੈੜ ਨੇ। ਚੰਗਾ ਥਣ ਲੇਵਾ ਭਰ ਜੇ ਵੀਰ ਭਰਾ ਕੋਈ ਸਾਂਭ ਲੂਗਾ ਤੇ ਚੰਗੀ ਵੈੜ ਤਿਆਰ ਹੋ ਜੂਗੀ। ਇਹਦਾ ਵੀਰ ਜੀ ਦਾ ਮੁੱਲ ਇਹਦਾ 35,000 ਰੁਪਈਆ ਜੇ। ਇਹ ਤੋਂ 35,000 ਚੋਂ ਆਪਾਂ 4000 ਰੁਪਈਆ ਛੋਟ ਕਰ ਦਾਂਗੇ, 31,000 ਦੀ ਵੈੜ ਦੇ ਦਾਂਗੇ। ਬਾਕੀ ਵੀਰ ਜੀ ਵੀਡੀਓ ਵੇਖਣ 'ਚ ਬਹੁਤ ਬਹੁਤ ਧੰਨਵਾਦ। ਫਿਰ ਵੀਰ ਜੀ ਬੇਨਤੀ ਹੈ ਕਿ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਆਉਣ ਵਾਲੀ ਵੀਡੀਓ ਤੋਂ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ।